ਸੰਗਰਾਮ ਹੁਣ ਠੀਕ ਹੈ ਤੇ ਸਿਫਤ ਦੀ ਮੰਮੀ ਤੇ ਉਹ ਦੋਵੇਂ ਗੱਲਾਂ ਕਰ ਰਹੇ ਹਨ। ਸੰਗਰਾਮ ਕਹਿੰਦਾ, ਆਂਟੀ ਜੀ, ਕਿੰਨਾ ਟਾਈਮ ਹੋ ਗਿਆ ਹੈ, ਸਿਫਤ ਹੋਣੀ ਆਏ ਹੀ ਨਹੀਂ ਘਰ। ਉਹ ਪਰੇਸ਼ਾਨ ਹੁੰਦਾ ਹੈ। ਤੁਸੀਂ ਫੋਨ ਤਾਂ ਕਰੋ ਉਹਨਾਂ ਨੂੰ। ਅਨਾਮਿਕਾ ਕਹਿੰਦੀ, ਬੇਟਾ, ਮੈਂ ਤਾਂ ਕਦੋਂ ਦੀ ਲਗਾਈ ਜਾਂਦੀ ਹਾਂ, ਪਰ ਦੋਵੇਂ ਪਿਓ ਧੀ ਚੁੱਕਦੇ ਹੀ ਨਹੀਂ। ਮੈਨੂੰ ਆਪ ਟੈਨਸ਼ਨ ਹੋਣ ਡਈ ਆ। ਉਹ ਫੋਨ ਲਗਾਉਂਦੀ ਹੈ, ਫੇਰ ਕਰਕੇ ਵੇਖ ਲੈਂਦੀ ਹਾਂ ਇੱਕ ਵਾਰ। ਸੰਗਰਾਮ ਕਹਿੰਦਾ, ਮੈਂ ਜਾਵਾਂ, ਵੇਖ ਕੇ ਆਵਾਂ ਉਹਨਾਂ ਨੂੰ, ਨਾਲੇ ਮੈਂ ਬੁਟੀਕ ਤੇ ਆਪਣਾ ਫੋਨ ਵੇਖ ਆਵਾਂਗਾ। ਉਹ ਮਨ ਵਿੱਚ ਸੋਚਦਾ ਹੈ ਕਿ ਮੇਰਾ ਫੋਨ ਕਿਸੇ ਦੇ ਹੱਥ ਵਿੱਚ ਲੱਗ ਗਿਆ ਤਾਂ ਗੜਬੜ ਹੋ ਜਾਵੇਗੀ। ਅਨਾਮਿਕਾ ਕਹਿੰਦੀ, ਨਹੀਂ ਪੁੱਤਰ, ਤੂੰ ਨਹੀਂ ਜਾ ਸਕਦਾ, ਸਿਫਤ ਦੇ ਪਾਪਾ ਗੁੱਸੇ ਹੋਣਗੇ, ਹੁਣ ਉਹ ਬਸ ਹੁਣੇ ਆਉਂਦੇ ਹੀ ਹੋਣਗੇ। ਉਹ ਆਪਣਾ ਫੋਨ ਦਿੰਦੀ ਹੋਈ ਕਹਿੰਦੀ ਹੈ, ਆ ਫੜ ਮੇਰਾ ਫੋਨ, ਜੋ ਕਰਨਾ ਕਰ ਲਾ। ਸਿਫਤ ਨੂੰ ਕਹੂੰਗੀ ਤੇਰੇ ਲਈ ਨਵਾਂ ਫੋਨ ਲੈ ਆਵੇ, ਪੁਰਾਣਾ ਖੌਰੇ ਲੱਭੇ ਜਾਂ ਨਾ ਲੱਭੇ। ਮਨ ਸੰਗਰਾਮ ਮਨ ਮਾਰ ਕੇ ਬੈਠ ਜਾਂਦਾ ਹੈ ਤੇ ਅਨਾਮਿਕਾ ਦੇ ਫੋਨ ਤੇ ਇੰਸਟਾਗ੍ਰਾਮ ਚਲਾਉਣ ਲੱਗ ਜਾਂਦਾ ਹੈ। ਸਿਫਤ ਬੁਟੀਕ ਦੇ ਬਿਲਕੁਲ ਕੋਲ ਹੈ ਤੇ ਹਰੇਕ ਅਪਡੇਟ ਆਪਣੇ ਪਾਪਾ ਨੂੰ ਦੇ ਰਹੀ ਹੈ। ਉਧਰ ਸ਼ਮਸ਼ੇਰ ਸਿੰਘ ਨੇ ਵੀ ਬੁਟੀਕ ਵਿੱਚ ਆਪਣੇ ਬੰਦੇ ਛੱਡੇ ਹਨ ਜੋ ਹਰੇਕ ਅਪਡੇਟ ਦੇ ਰਹੇ ਹਨ। ਮੀਡੀਆ ਵਾਲੇ ਵੀ ਕਿਸੇ ਤੋਂ ਘੱਟ ਨਹੀਂ, ਉਹ ਵੀ ਬਿਲਕੁਲ ਤਿਆਰ ਬੈਠੇ ਹਨ ਤਾਜ਼ਾ ਖਬਰਾਂ ਲਈ। ਸਾਰੇ ਬਾਹਰ ਖੜ੍ਹੇ ਸੋਚ ਰਹੇ ਹਨ ਕਿ ਪਤਾ ਨਹੀਂ ਅੰਦਰੋਂ ਕੀ ਮਿਲਿਆ ਹੋਏਗਾ। ਥੋੜ੍ਹੀ ਦੇਰ ਬਾਅਦ ਪੁਲਿਸ ਵਾਲੇ ਬੁਟੀਕ ਦੀ ਮਾਲਕਣ ਸਮੇਤ ਤਿੰਨ ਹੋਰ ਜਣਿਆਂ ਨੂੰ ਗ੍ਰਿਫਤਾਰ ਕਰਕੇ ਬਾਹਰ ਆਉਂਦੇ ਹਨ। ਮੀਡੀਆ ਵਾਲੇ ਮਾਈਕ ਅੱਗੇ ਕਰਕੇ ਸਵਾਲਾਂ ਦੀ ਬਾਰਿਸ਼ ਸ਼ੁਰੂ ਕਰ ਦਿੰਦੇ ਹਨ। ਇੰਸਪੈਕਟਰ ਮੀਡੀਆ ਵਾਲਿਆਂ ਨੂੰ ਦੱਸਦਾ ਹੈ ਕਿ ਬੁਟੀਕ ਦੇ ਅੰਦਰੋਂ ਹਥਿਆਰ ਤੇ ਨਸ਼ਾ ਬਰਾਮਦ ਹੋਇਆ ਹੈ। ਸਾਨੂੰ ਲੱਗਦਾ ਹੈ ਕਿ ਇੱਥੇ ਬੁਟੀਕ ਦੀ ਆੜ ਵਿੱਚ ਜ਼ਰੂਰ ਕੋਈ ਨਾਜਾਇਜ਼ ਧੰਦਾ ਚੱਲ ਰਿਹਾ ਹੈ। ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਬਾਕੀ ਦੀ ਪੁੱਛ ਦੱਸ ਥਾਣੇ ਜਾ ਕੇ ਕਰਾਂਗੇ। ਸ਼ਮਸ਼ੇਰ ਦੇ ਬੰਦੇ ਜਦੋਂ ਸ਼ਮਸ਼ੇਰ ਨੂੰ ਬੁਟੀਕ ਵਾਲੀ ਘਟਨਾ ਦੱਸਦੇ ਹਨ ਤਾਂ ਉਹ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਇਸ ਸਭ ਵਿੱਚ ਉਸ ਦਾ ਕੋਈ ਹੱਥ ਨਹੀਂ ਹੁੰਦਾ। ਉਹ ਇਸ ਗੱਲ ਤੇ ਵੀ ਹੈਰਾਨ ਹੁੰਦਾ ਹੈ ਕਿ ਪੁਲਿਸ ਵਾਲਿਆਂ ਨੇ ਸੰਗਰਾਮ ਬਾਰੇ ਕੋਈ ਬਿਆਨ ਕਿਉਂ ਨਹੀਂ ਦਿੱਤਾ। ਉਧਰ ਸਿਫਤ ਆਪਣੇ ਪਾਪਾ ਨੂੰ ਸਾਰੀ ਗੱਲ ਦੱਸਦੀ ਹੈ। ਸਿਫਤ ਕਹਿੰਦੀ, ਪਾਪਾ ਜੀ, ਆਪਾਂ ਤਾਂ ਸੰਗਰਾਮ ਕਰਕੇ ਬੁਟੀਕ ਤੇ ਛਾਪਾ ਮਰਵਾਇਆ ਸੀ, ਪਰ ਇਹ ਸਭ।
ਗੁਲਜ਼ਾਰ ਸਿੰਘ ਕਹਿੰਦਾ, ਇਸੇ ਨੂੰ ਤਾਂ ਰਾਜਨੀਤੀ ਕਹਿੰਦੇ ਨੇ ਮਾਈ ਡਾਲ, ਤੂੰ ਅਜੇ ਨਹੀਂ ਸਮਝੇਂਗੀ। ਸਿਫਤ ਕਹਿੰਦੀ, ਫਿਰ ਵੀ ਪਾਪਾ ਦੱਸੋ ਨਾ। ਉਹ ਉਤਸੁਕ ਹੋ ਕੇ ਕਹਿੰਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਫੋਨ ਤੇ ਨਹੀਂ, ਇੱਥੇ ਆ ਜਾ ਮੇਰੇ ਕੋਲ, ਮੈਂ ਦੱਸਦਾ ਤੈਨੂੰ। ਸਿਫਤ ਜਲਦੀ ਜਲਦੀ ਆਪਣੇ ਪਾਪਾ ਕੋਲ ਚਲੀ ਜਾਂਦੀ ਹੈ, ਜੋ ਕਿ ਉੱਥੇ ਨੇੜੇ ਬੈਠਾ ਹੀ ਸਭ ਕੁਝ ਕਰਵਾ ਰਿਹਾ ਸੀ। ਸਿਫਤ ਕਹਿੰਦੀ, ਪਾਪਾ ਜਲਦੀ ਦੱਸੋ, ਮੈਨੂੰ ਸਮਝ ਨਹੀਂ ਆ ਰਿਹਾ ਇਹ ਸਭ ਕਿਵੇਂ ਹੋਇਆ, ਆਪਾਂ ਤਾਂ ਕੁਝ ਹੋਰ ਹੀ ਪਲਾਨ ਕੀਤਾ ਸੀ। ਗੁਲਜ਼ਾਰ ਸਿੰਘ ਨੂੰ ਹਲੂਣ ਕੇ ਪੁੱਛਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਹਾਂ ਹਾਂ ਪੁੱਤਰ ਜੀ, ਅਸੀਂ ਮੰਤਰੀ ਹਮੇਸ਼ਾ ਇੱਕ ਸਟੈਪ ਅੱਗੇ ਚੱਲਦੇ ਹਾਂ, ਇਹ ਮੇਰਾ ਪਲਾਨ ਬੀ ਸੀ। ਸਿਫਤ ਦੀ ਗੱਲ ਤੇ ਪਿਆਰ ਦੇ ਨਾਲ ਮਾਰਦਾ ਹੈ। ਸਿਫਤ ਕਹਿੰਦੀ, ਪਲਾਨ ਬੀ ਕੀ ਮਤਲਬ? ਗੁਲਜ਼ਾਰ ਸਿੰਘ ਕਹਿੰਦਾ, ਆਪਣਾ ਪਲਾਨ ਸੀ ਕਿ ਆਪਾਂ ਬੁਟੀਕ ਦੀ ਫੋਟੋਜ਼ ਚੈੱਕ ਕਰਾਂਗੇ ਕਰਕੇ ਸੰਗਰਾਮ ਦੇ ਬੇਹੋਸ਼ ਹੋਣ ਬਾਰੇ ਪਤਾ ਲਗਾਉਣਾ ਸੀ। ਸਿਫਤ ਧਿਆਨ ਦੇ ਨਾਲ ਸੁਣ ਰਹੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਪਰ ਐਟ ਅ ਟਾਈਮ ਮੈਨੂੰ ਮੇਰਾ ਪਲਾਨ ਚੇਂਜ ਕਰਨਾ ਪਿਆ, ਕਿਉਂਕਿ ਪੁੱਤਰ ਜਦੋਂ ਤੂੰ ਮੈਨੂੰ ਦੱਸਿਆ ਸੀ ਕਿ ਏਕਮ ਸ਼ਮਸ਼ੇਰ ਦੇ ਘਰ ਗਈ ਏ ਤਾਂ ਮੈਨੂੰ ਸ਼ੱਕ ਹੋ ਗਿਆ ਸੀ ਕਿ ਇਹ ਸਭ ਵਿੱਕੀ ਤੇ ਸ਼ਮਸ਼ੇਰ ਦਾ ਕੀਤਾ ਕਰਾਇਆ ਹੀ ਹੈ ਤੇ ਏਕਮ ਵੀ ਨਾਲ ਰਲੀ ਹੋਈ ਹੈ। ਫਿਰ ਮੇਰੇ ਦਿਮਾਗ ਵਿੱਚ ਆਇਆ ਕਿ ਜ਼ਰੂਰ ਸ਼ਮਸ਼ੇਰ ਤੇ ਸੰਗਰਾਮ ਦਾ ਵਿਆਹ ਨਹੀਂ ਹੋਣ ਦੇਣਾ ਚਾਹੁੰਦੇ, ਤੇਰਾ ਵਿਆਹ ਨਹੀਂ ਹੋਣ ਦੇਣਾ ਚਾਹੁੰਦੇ, ਤਾਂ ਹੀ ਸੰਗਰਾਮ ਨੂੰ ਚੁਕਵਾਉਣ ਲੱਗਾ ਸੀ। ਬਸ ਫਿਰ ਵੀ ਮੈਂ ਗੇਮ ਬਦਲ ਦਿੱਤੀ, ਮੈਂ ਬੁਟੀਕ ਵਿੱਚ ਆਪ ਹੀ ਮਾਲ ਰਖਵਾ ਕੇ ਆਪ ਹੀ ਫੜਵਾ ਦਿੱਤਾ। ਸਿਫਤ ਕਹਿੰਦੀ, ਪਰ ਪਾਪਾ ਫਿਰ ਪੁਲਿਸ ਵਿੱਕੀ ਨੂੰ ਕਿਉਂ ਲੈ ਕੇ ਗਈ ਹੈ? ਬੁਟੀਕ ਵਾਲੇ ਤਾਂ ਉਹਨਾਂ ਦੇ ਨਾਲ ਸੀ, ਉਹਨਾਂ ਵਿੱਕੀ ਦਾ ਨਾਮ ਕਿਉਂ ਲਿਆ? ਉਹ ਮੱਥੇ ਤੇ ਤਿਉੜੀਆਂ ਪਾ ਕੇ ਵੇਖਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਉਹ ਮੇਰੀ ਪਿਆਰੀ ਜਿਹੀ ਧੀ, ਅਸੀਂ ਮੰਤਰੀ ਕਿਸੇ ਵੀ ਗੇਮ ਨੂੰ ਕਿਸੇ ਵੇਲੇ ਵੀ ਆਪਣੇ ਫਾਇਦੇ ਲਈ ਕਿਸੇ ਵੀ ਪਾਸੇ ਮੋੜ ਦਿੰਦੇ ਹਾਂ। ਬੁਟੀਕ ਵਾਲੇ ਮੈਂ ਸ਼ਮਸ਼ੇਰ ਤੋਂ ਜ਼ਿਆਦਾ ਪੈਸੇ ਦੇ ਕੇ ਆਪਣੇ ਵੱਲ ਕਰ ਲਏ ਤੇ ਪੁਲਿਸ ਤਾਂ ਉਂਝ ਹੀ ਸਾਡੇ ਹੱਥਾਂ ਵਿੱਚ ਹੁੰਦੀ ਹੈ। ਸਿਫਤ ਕਹਿੰਦੀ, ਪਾਪਾ ਤੁਸੀਂ ਚੀਟਿੰਗ ਕੀਤੀ ਹੈ, ਇਹ ਠੀਕ ਨਹੀਂ ਆ। ਵਿਚਾਰੇ ਬੁਟੀਕ ਵਾਲੇ ਮੁੰਡੇ ਕੁੜੀਆਂ ਬਿਨਾਂ ਕਿਸੇ ਕਸੂਰ ਦੇ ਜੇਲ੍ਹ ਚਲੇ ਗਏ ਨੇ। ਗੁਲਜ਼ਾਰ ਸਿੰਘ ਕਹਿੰਦਾ, ਤੂੰ ਟੈਨਸ਼ਨ ਨਾ ਲੈ ਪੁੱਤਰ, ਆਹ ਲੋਕਾਂ ਨੇ ਚਾਰ ਦਿਨਾਂ ਵਿੱਚ ਸਭ ਕੁਝ ਭੁੱਲ ਜਾਣਾ ਵੀ ਇੱਥੇ ਕੀ ਹੋਇਆ ਸੀ ਤੇ ਕੀ ਨਹੀਂ। ਜਦੋਂ ਮਾਮਲਾ ਠੰਡਾ ਪੈ ਗਿਆ ਮੈਂ ਸਾਰਿਆਂ ਨੂੰ ਕੇਸ ਵਿੱਚੋਂ ਬਾਹਰ ਕਢਵਾ ਦੇਣਾ। ਸਿਫਤ ਕਹਿੰਦੀ, ਪਰ ਪਾਪਾ ਇਹ ਠੀਕ ਨਹੀਂ ਹੈ, ਤੁਸੀਂ ਗਲਤ ਕਰ ਰਹੇ ਹੋ। ਉਹ ਚੀਕਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਸਿਫਤ ਬੱਚੇ ਤੂੰ ਬਹੁਤਾ ਨਾ ਸੋਚ, ਤੂੰ ਬਸ ਘਰ ਜਾ ਕੇ ਸੰਗਰਾਮ ਦਾ ਖਿਆਲ ਰੱਖ। ਉਹ ਪਿਆਰ ਦੇ ਨਾਲ ਜੱਫੀ ਵਿੱਚ ਲੈ ਕੇ ਗੱਡੀ ਤੱਕ ਉਸ ਨੂੰ ਛੱਡ ਆਉਂਦਾ ਹੈ।
ਸਿਫਤ ਘਰ ਚਲੀ ਜਾਂਦੀ ਹੈ ਤੇ ਗੁਲਜ਼ਾਰ ਸਿੰਘ ਅਨਾਮਿਕਾ ਦੇ ਫੋਨ ਤੇ ਮੈਸੇਜ ਕਰਦਾ ਹੈ, Anamika my love, I am so happy. ਅੱਜ ਸਭ ਤੋਂ ਵੱਡਾ ਕੰਡਾ ਨਿਕਲ ਗਿਆ ਏ ਤੇ ਦੂਜੀ ਗੱਲ ਇਹ ਹੈ ਕਿ ਸੱਪ ਵੀ ਮਰ ਗਿਆ ਏ ਤੇ ਆਪਣੀ ਲਾਠੀ ਵੀ ਨਹੀਂ ਟੁੱਟੀ। ਬਾਕੀ ਘਰ ਆ ਕੇ ਦੱਸਦਾ ਹਾਂ। ਏਕਮ ਵਾਰ-ਵਾਰ ਕਦੇ ਵਿੱਕੀ ਦੇ ਤੇ ਕਦੇ ਸ਼ਮਸ਼ੇਰ ਸਿੰਘ ਦੇ ਫੋਨ ਤੇ ਫੋਨ ਕਰ ਰਹੀ ਹੈ। ਉਹ ਜਾਣਨਾ ਚਾਹੁੰਦੀ ਹੈ ਕਿ ਬੁਟੀਕ ਤੇ ਕੀ ਹੋ ਰਿਹਾ ਹੈ। ਵਿੱਕੀ ਦਾ ਵਿੱਕੀ ਤਾਂ ਉਸਦਾ ਫੋਨ ਚੁੱਕਦਾ ਨਹੀਂ, ਪਰ ਕਾਫੀ ਵਾਰ ਕਰਨ ਤੋਂ ਬਾਅਦ ਸ਼ਮਸ਼ੇਰ ਸਿੰਘ ਚੁੱਕ ਲੈਂਦਾ ਹੈ। ਏਕਮ ਕਹਿੰਦੀ, ਹੈਲੋ ਅੰਕਲ, ਵਿੱਕੀ ਕਿੱਥੇ ਹੈ? ਫੋਨ ਕਿਉਂ ਨਹੀਂ ਚੁੱਕ ਰਿਹਾ? ਦੱਸੋ ਨਾ। ਸ਼ਮਸ਼ੇਰ ਸਿੰਘ ਕਹਿੰਦਾ, ਮੇਰੇ ਮੁੰਡੇ ਨੂੰ ਫੜਵਾ ਕੇ ਤੇ ਸਿਆਪੇ ਪਾ ਕੇ ਹੁਣ ਪੁੱਛਦੀ ਐ ਵਿੱਕੀ ਕਿੱਥੇ ਐ? ਤੂੰ ਚੰਗੀ ਨਹੀਂ ਕੀਤੀ ਮੇਰੇ ਨਾਲ, ਤੇਰੇ ਨਾਲ ਤਾਂ ਮੈਂ ਚੰਗੀ ਤਰ੍ਹਾਂ ਹਿਸਾਬ ਕਰਾਂਗਾ। ਉਹ ਗੁੱਸੇ ਵਿੱਚ ਚੀਕਦਾ ਹੈ। ਏਕਮ ਹੈਰਾਨੀ ਦੇ ਨਾਲ ਕਹਿੰਦੀ, ਅੰਕਲ ਕੀ ਕਹਿ ਰਹੇ ਹੋ ਤੁਸੀਂ, ਕੀ ਹੋਇਆ ਏ? ਸ਼ਮਸ਼ੇਰ ਸਿੰਘ ਫੋਨ ਕੱਟ ਦਿੰਦਾ ਹੈ। ਏਕਮ ਹੈਲੋ ਹੈਲੋ ਕਰਦੀ ਰਹਿ ਜਾਂਦੀ ਹੈ। ਉਸ ਨੂੰ ਕੁਝ ਸਮਝ ਨਹੀਂ ਆਉਂਦੀ ਕਿ ਸ਼ਮਸ਼ੇਰ ਨੇ ਐਵੇਂ ਕਿਉਂ ਕੀਤਾ। ਜਦੋਂ ਦਾ ਸ਼ਮਸ਼ੇਰ ਸਿੰਘ ਨੂੰ ਪਤਾ ਲੱਗਾ ਹੈ ਕਿ ਉਸਦੇ ਪੁੱਤਰ ਵਿੱਕੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਉਹ ਅੱਗ ਬਬੂਲਾ ਹੋਇਆ ਫਿਰਦਾ ਹੈ। ਉਸ ਨੂੰ ਇਹ ਨਹੀਂ ਪਤਾ ਹੁੰਦਾ ਹੈ ਕਿ ਇਹ ਸਭ ਗੁਲਜ਼ਾਰ ਸਿੰਘ ਨੇ ਕਰਵਾਇਆ ਹੈ। ਉਹ ਤਾਂ ਏਕਮ ਨੂੰ ਹੀ ਕਸੂਰਵਾਰ ਮੰਨ ਰਿਹਾ ਹੈ, ਕਿਉਂਕਿ ਏਕਮ ਦੇ ਕਹਿਣ ਤੇ ਹੀ ਉਸਨੇ ਬੁਟੀਕ ਵਿੱਚੋਂ ਸੰਗਰਾਮ ਨੂੰ ਚੁਕਵਾਇਆ ਸੀ। ਉਹ ਪਛਤਾ ਰਿਹਾ ਹੈ ਕਿ ਉਸਨੇ ਏਕਮ ਤੇ ਯਕੀਨ ਕਿਉਂ ਕੀਤਾ। ਉਹ ਥਾਣੇ ਜਾ ਕੇ ਆਪਣੇ ਪੁੱਤਰ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਕੋਈ ਹੱਲ ਨਹੀਂ ਨਿਕਲਦਾ। ਫਿਰ ਉਹ ਗੁਲਜ਼ਾਰ ਸਿੰਘ ਦੀ ਮਦਦ ਲੈਣ ਬਾਰੇ ਸੋਚਦਾ ਹੈ। ਉਹ ਗੁਲਜ਼ਾਰ ਸਿੰਘ ਨੂੰ ਫੋਨ ਲਗਾਉਂਦਾ ਹੈ, ਜੋ ਕਿ ਪਹਿਲਾਂ ਹੀ ਉਸਦੇ ਫੋਨ ਦੀ ਉਡੀਕ ਕਰ ਰਿਹਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਹੈਲੋ ਗੁਲਜ਼ਾਰ। ਗੁਲਜ਼ਾਰ ਸਿੰਘ ਕਹਿੰਦਾ, ਹੈਲੋ, ਕੀ ਗੱਲ ਹੈ ਸ਼ਮਸ਼ੇਰ, ਸੁੱਖ ਤਾਂ ਹੈ? ਕਿਵੇਂ ਢਿੱਲੀ ਜਿਹੀ ਹੈਲੋ ਕੀਤੀ ਆ? ਸ਼ਮਸ਼ੇਰ ਸਿੰਘ ਕਹਿੰਦਾ, ਯਾਰ ਤੇਰੀ ਮਦਦ ਦੀ ਲੋੜ ਹੈ ਮੈਨੂੰ। ਗੁਲਜ਼ਾਰ ਸਿੰਘ ਕਹਿੰਦਾ, ਹਾਂ ਹਾਂ ਬੋਲ ਸ਼ਮਸ਼ੇਰ, ਯਾਰ ਸੰਗਦਾ ਕਿਉਂ ਹੈ? ਉਹ ਮਨ ਵਿੱਚ ਹੱਸਦਾ ਹੈ ਕਿ ਹੁਣ ਆਇਆ ਊਂਠ ਪਹਾੜ ਦੇ ਥੱਲੇ। ਸ਼ਮਸ਼ੇਰ ਸਿੰਘ ਕਹਿੰਦਾ, ਯਾਰ ਉਹ ਨਾ ਆਪਣੇ ਵਿੱਕੀ ਨੂੰ ਕਿਸੇ ਨੇ ਝੂਠੇ ਕੇਸ ਵਿੱਚ ਫਸਾ ਦਿੱਤਾ ਹੈ ਤੇ ਪੁਲਿਸ ਵਾਲੇ ਉਹਨੂੰ ਲੈ ਗਏ ਨੇ। ਮੈਂ ਥਾਣੇ ਗਿਆ ਸੀ ਪਰ ਕੋਈ ਗੱਲ ਨਹੀਂ ਬਣੀ। ਉਹ ਲੰਮਾ ਸਾਹ ਲੈ ਕੇ ਕਹਿੰਦਾ, ਮਿੰਨਤ ਵਾਲੀ ਗੱਲ ਹੈ ਗੁਲਜ਼ਾਰ, ਮੇਰੇ ਪੁੱਤ ਨੂੰ ਛੁਡਾ ਲਾ। ਗੁਲਜ਼ਾਰ ਸਿੰਘ ਕਹਿੰਦਾ, ਆਪਣਾ ਹਾਸਾ ਕੰਟਰੋਲ ਕਰਦਾ ਹੋਇਆ, ਇਹ ਕਿੱਡੀ ਕੁ ਗੱਲ ਹੈ ਯਾਰ, ਮੈਂ ਹੁਣੇ ਗੱਲ ਕਰਦਾ, ਤੂੰ ਟੈਨਸ਼ਨ ਫਰੀ ਹੋ ਜਾ, ਵਿੱਕੀ ਘਰ ਆਇਆ ਸਮਝ। ਸ਼ਮਸ਼ੇਰ ਸਿੰਘ ਕਹਿੰਦਾ, ਬਹੁਤ ਬਹੁਤ ਧੰਨਵਾਦ ਯਾਰ, ਮੈਨੂੰ ਪਤਾ ਸੀ ਤੂੰ ਮੇਰੀ ਜ਼ਰੂਰ ਮਦਦ ਕਰੇਂਗਾ। ਗੁਲਜ਼ਾਰ ਸਿੰਘ ਕਹਿੰਦਾ, ਕੋਈ ਗੱਲ ਨਹੀਂ ਯਾਰ, ਜਿਵੇਂ ਸਿਫਤ ਤੇਰੀ ਧੀ ਹੈ ਉਵੇਂ ਹੀ ਵਿੱਕੀ ਮੇਰਾ ਵੀ ਤਾਂ ਪੁੱਤਰ ਹੈ। ਨਾਲੇ ਤੂੰ ਕਿਹੜਾ ਕਦੇ ਮੇਰੇ ਨਾਲ ਗੱਦਾਰੀ ਕੀਤੀ ਹੈ ਜੋ ਮੈਂ ਤੇਰੀ ਮਦਦ ਨਹੀਂ ਕਰਾਂਗਾ। ਉਹ ਲਾ ਕੇ ਗੱਲ ਕਰਦਾ ਹੈ।
ਸ਼ਮਸ਼ੇਰ ਸਿੰਘ ਕਹਿੰਦਾ, ਹਾਂ। ਕੋਈ ਸ਼ਬਦ ਨਹੀਂ ਬੋਲ ਪਾਉਂਦਾ, ਬਸ ਚੁੱਪ ਕਰਕੇ ਫੋਨ ਕੱਟ ਦਿੰਦਾ ਹੈ। ਗੁਲਜ਼ਾਰ ਸਿੰਘ ਫੋਨ ਕੱਟਣ ਤੋਂ ਬਾਅਦ ਹੱਸਦਾ ਹੈ ਤੇ ਫਿਰ ਗੁੱਸੇ ਵਿੱਚ ਸ਼ਮਸ਼ੇਰ ਤੇ ਵਿੱਕੀ ਨੂੰ ਪੰਜ ਸੱਤ ਗਾਲਾਂ ਕੱਢਦਾ ਹੈ। ਉਹ ਕਹਿੰਦਾ ਹੈ ਕਿ ਮੈਂ ਇਹਨਾਂ ਲਈ ਆਪਣੀ ਨੀਂਦ ਕਿਉਂ ਖਰਾਬ ਕਰਾਂ, ਮੈਂ ਟੌਰ ਨਾਲ ਘਰ ਜਾ ਕੇ ਸੌਂਦਾ ਹਾਂ। ਉਹ ਘਰ ਚਲਿਆ ਜਾਂਦਾ ਹੈ। ਉਧਰ ਏਕਮ ਹੈਰਾਨ ਪਰੇਸ਼ਾਨ ਬੈਠੀ ਹੈ ਕਿ ਸ਼ਮਸ਼ੇਰ ਨੇ ਉਸ ਨੂੰ ਐਵੇਂ ਕਿਉਂ ਕਿਹਾ। ਉਸ ਨੂੰ ਐਵੇਂ ਉਦਾਸ ਬੈਠੀ ਨੂੰ ਵੇਖ ਕੇ ਅਜਮੇਰ ਉਸ ਕੋਲੇ ਆਉਂਦਾ ਹੈ। ਅਜਮੇਰ ਕਹਿੰਦਾ, ਏਕਮ ਇੰਨੀ ਟੈਨਸ਼ਨ ਵਿੱਚ ਕਿਉਂ ਲੱਗ ਰਹੀ ਹੈ, ਕੁਝ ਹੋਇਆ ਏ? ਉਹ ਸ਼ੱਕੀ ਨਜ਼ਰ ਨਾਲ ਉਸ ਵੱਲ ਦੇਖਦਾ ਹੈ। ਏਕਮ ਕਹਿੰਦੀ, ਨਹੀਂ ਤਾਂ। ਉਹ ਫਟਾਫਟ ਨਾਰਮਲ ਹੋ ਕੇ ਬਹਿ ਜਾਂਦੀ ਹੈ, ਮੈਨੂੰ ਕੀ ਹੋਣਾ? ਅਜਮੇਰ ਕਹਿੰਦਾ, ਕੁਝ ਪਤਾ ਲੱਗਾ ਤੈਨੂੰ, ਕੋਈ ਫੋਨ ਆਇਆ? ਏਕਮ ਕਹਿੰਦੀ, ਕੀ? ਕਿਸ ਦਾ ਫੋਨ? ਅਜਮੇਰ ਕਹਿੰਦਾ, ਤੈਨੂੰ ਪਤਾ ਵਿੱਕੀ ਨੂੰ ਪੁਲਿਸ ਫੜ ਕੇ ਲੈ ਗਈ ਹੈ, ਉਸੇ ਬੁਟੀਕ ਵਿੱਚੋਂ ਜਿੱਥੇ ਤੂੰ ਸੰਗਰਾਮ ਨੂੰ ਭੇਜਿਆ ਸੀ। ਉਹ ਏਕਮ ਦੇ ਮੂੰਹ ਵੱਲ ਧਿਆਨ ਦੇ ਨਾਲ ਵੇਖ ਕੇ ਕਹਿੰਦਾ ਹੈ। ਏਕਮ ਕਹਿੰਦੀ, ਕੀ? ਪਰ ਕਿਉਂ? ਉਹ ਮੱਥੇ ਤੋਂ ਪਸੀਨਾ ਸਾਫ਼ ਕਰਦੀ ਹੋਈ ਬੋਲੀ। ਅਜਮੇਰ ਕਹਿੰਦਾ, ਤੂੰ ਪਸੀਨੋ ਪਸੀਨੇ ਕਿਉਂ ਹੋਈ ਜਾਂਦੀ ਆ? ਅੱਗੇ ਹੋ ਕੇ ਉਹ ਮੱਥੇ ਤੋਂ ਪਸੀਨਾ ਸਾਫ਼ ਕਰਕੇ ਪੁੱਛਦਾ ਹੈ, ਓਏ ਵਿੱਕੀ ਨੂੰ ਫੜਿਆ ਪੁਲਿਸ ਨੇ, ਤੈਨੂੰ ਨਹੀਂ। ਏਕਮ ਕਹਿੰਦੀ, ਨਹੀਂ ਨਹੀਂ, ਉਹ ਤਾਂ ਵੈਸੇ ਹੀ। ਉਹ ਕੰਬਦੀ ਹੋਈ ਕਹਿੰਦੀ ਹੈ, ਦੱਸੋ ਨਾ ਕੀ ਹੋਇਆ? ਅਜਮੇਰ ਕਹਿੰਦਾ, ਪਤਾ ਨਹੀਂ ਯਾਰ, ਪੂਰੀ ਤਾਂ ਪਤਾ ਨਹੀਂ ਲੱਗੀ ਗੱਲ। ਸਿਫਤ ਦਾ ਫੋਨ ਆਇਆ ਸੀ ਡੈਡੀ ਜੀ ਨੂੰ, ਉਸਨੇ ਦੱਸਿਆ। ਹੁਣ ਮੈਂ ਤੇ ਡੈਡੀ ਚੱਲੇ ਆਂ, ਫਿਰ ਪਤਾ ਕਰਦੇ ਆਂ ਕੀ ਗੱਲ ਹੈ। ਉਹ ਕੱਪੜੇ ਬਦਲਦਾ ਹੋਇਆ ਕਹਿੰਦਾ ਹੈ। ਏਕਮ ਕਹਿੰਦੀ, ਠੀਕ ਹੈ। ਅਜਮੇਰ ਚਲਾ ਜਾਂਦਾ ਹੈ ਤੇ ਏਕਮ ਮੱਥੇ ਤੇ ਹੱਥ ਮਾਰ ਕੇ ਬੈੱਡ ਤੇ ਬੈਠ ਜਾਂਦੀ ਹੈ। ਡਰ ਨਾਲ ਉਸ ਦੀਆਂ ਲੱਤਾਂ ਕੰਬ ਰਹੀਆਂ ਹਨ। ਉਸ ਨੂੰ ਲੱਗ ਰਿਹਾ ਹੈ ਕਿ ਅੱਜ ਸਭ ਨੂੰ ਉਸ ਦੀ ਅਸਲੀਅਤ ਪਤਾ ਲੱਗ ਜਾਵੇਗੀ। ਸਿਫਤ ਘਰ ਪਹੁੰਚ ਜਾਂਦੀ ਹੈ ਤੇ ਜਾ ਕੇ ਆਪਣੀ ਮੰਮੀ ਤੇ ਸੰਗਰਾਮ ਨੂੰ ਸਭ ਕੁਝ ਦੱਸਦੀ ਹੈ। ਉਹ ਦੋਵੇਂ ਜਣੇ ਹੈਰਾਨ ਰਹਿ ਜਾਂਦੇ ਹਨ। ਸੰਗਰਾਮ ਨੂੰ ਯਕੀਨ ਜਿਹਾ ਨਹੀਂ ਹੁੰਦਾ, ਸੋਚੀਂ ਪੈ ਜਾਂਦਾ ਹੈ। ਇੰਨੇ ਨੂੰ ਸਿਫਤ ਦੀ ਮੰਮੀ ਰੋਟੀ ਲੈ ਕੇ ਆਉਂਦੀ ਹੈ ਤੇ ਸਿਫਤ ਖਾਣ ਲੱਗ ਜਾਂਦੀ ਹੈ। ਸੰਗਰਾਮ ਕੋਲ ਬੈਠਾ ਰਹਿੰਦਾ ਹੈ। ਸਿਫਤ ਕਹਿੰਦੀ, ਕੀ ਹੋਇਆ ਸੰਗਰਾਮ, ਤੂੰ ਕੀ ਸੋਚ ਰਿਹਾ ਹੈ? ਰੋਟੀ ਖਾਧੀ ਹੋਈ ਹੈ ਤੇਰੀ? ਸੰਗਰਾਮ ਕਹਿੰਦਾ, ਸਿਫਤ, ਮੈਂ ਨਾ ਵਿੱਕੀ ਬਾਰੇ ਸੋਚ ਰਿਹਾ ਹਾਂ। ਹਾਂ ਯਾਰ, ਬੇਸ਼ੱਕ ਅਸੀਂ ਦੋਵੇਂ ਇੱਕ ਦੂਜੇ ਨਾਲ ਲੜਦੇ ਰਹਿੰਦੇ ਸੀ, ਪਰ ਮੈਂ ਚੰਗੀ ਤਰ੍ਹਾਂ ਜਾਣਦਾ ਕਿ ਵਿੱਕੀ ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਉਹ ਸੋਚਦਾ ਹੋਇਆ ਕਹਿੰਦਾ ਹੈ। ਸਿਫਤ ਕਹਿੰਦੀ, ਯਕੀਨ ਤਾਂ ਮੈਨੂੰ ਵੀ ਨਹੀਂ ਹੋ ਰਿਹਾ ਸੰਗਰਾਮ, ਪਰ ਸੱਚ ਇਹੀ ਆ। ਉਹ ਸੰਗਰਾਮ ਵੱਲ ਵੇਖ ਕੇ ਕਹਿੰਦੀ ਹੈ। ਸੰਗਰਾਮ ਕਹਿੰਦਾ, ਮਨ ਵਿੱਚ ਸੋਚਦਾ ਹੈ, ਝੂਠੀ ਪਿਓ ਵਰਗੀ, ਮੈਂ ਪਤਾ ਲਗਾ ਕੇ ਹੀ ਰਹਾਂਗਾ ਕਿ ਤੁਸੀਂ ਪਿਓ ਧੀ ਨੇ ਕੀ ਕੰਡਾ ਕੱਢਿਆ ਹੈ।
ਜਦੋਂ ਦਾ ਸੰਗਰਾਮ ਨੇ ਅਨਾਮਿਕਾ ਦੇ ਫੋਨ ਤੇ ਆਇਆ ਗੁਲਜ਼ਾਰ ਸਿੰਘ ਦਾ ਮੈਸੇਜ ਪੜ੍ਹਿਆ ਹੈ, ਉਦੋਂ ਤੋਂ ਹੀ ਉਹ ਹੈਰਾਨ ਪਰੇਸ਼ਾਨ ਬੈਠਾ ਹੁੰਦਾ ਹੈ ਤੇ ਉੱਪਰੋਂ ਸਿਫਤ ਆ ਕੇ ਵਿੱਕੀ ਬਾਰੇ ਦੱਸਦੀ ਹੈ ਤਾਂ ਉਹ ਹੋਰ ਵੀ ਜ਼ਿਆਦਾ ਹੈਰਾਨ ਹੋ ਜਾਂਦਾ ਹੈ। ਉਸ ਨੂੰ ਗਲਤਫਹਿਮੀ ਹੋ ਜਾਂਦੀ ਹੈ ਕਿ ਸਿਫਤ ਤੇ ਉਸਦੇ ਪਾਪਾ ਨੇ ਜ਼ਰੂਰ ਕੁਝ ਗਲਤ ਕੀਤਾ ਹੈ। ਅੰਦਰੋਂ ਉਹ ਸਿਫਤ ਨਾਲ ਨਾਰਾਜ਼ ਹੈ, ਪਰ ਉੱਤੋਂ ਉੱਤੋਂ ਨਾਰਮਲ ਨਾਰਮਲ ਹੋਣ ਦਾ ਨਾਟਕ ਕਰ ਰਿਹਾ ਹੈ। ਸੰਗਰਾਮ ਕਹਿੰਦਾ, ਸਿਫਤ, ਮੇਰਾ ਫੋਨ ਨਹੀਂ ਲੱਭਾ ਬੁਟੀਕ ਤੋਂ। ਗੱਲ ਬਦਲਦਾ ਹੋਇਆ ਕਹਿੰਦਾ ਹੈ। ਸਿਫਤ ਕਹਿੰਦੀ, ਨਹੀਂ ਸੰਗਰਾਮ, ਉੱਥੇ ਤਾਂ ਕਿਤੇ ਨਹੀਂ ਸੀ ਤੇਰਾ ਫੋਨ। ਉਹ ਬਿਨਾਂ ਸੰਗਰਾਮ ਵੱਲ ਵੇਖੇ ਜਵਾਬ ਦਿੰਦੀ ਹੈ। ਸੰਗਰਾਮ, ਸਿਫਤ, ਮੈਨੂੰ ਬਹੁਤ ਦੁੱਖ ਹੋ ਰਿਹਾ ਹੈ ਕਿ ਤੂੰ ਮੇਰੇ ਨਾਲ ਝੂਠ ਬੋਲ ਰਹੀ ਹੈ, ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਤੂੰ ਐਵੇਂ ਕਿਉਂ ਕਰ ਰਹੀ ਹੈ, ਕੀ ਮਿਲੂਗਾ ਤੈਨੂੰ ਇਸ ਤਰ੍ਹਾਂ ਝੂਠ ਬੋਲ ਕੇ? ਸਿਫਤ ਕਹਿੰਦੀ ਸੰਗਰਾਮ ਨੂੰ ਮੋਢੇ ਤੋਂ ਹਿਲਾ ਕੇ, ਸੰਗਰਾਮ, ਕੀ ਸੋਚ ਰਿਹਾ ਏਂ? ਸੰਗਰਾਮ ਕਹਿੰਦਾ, ਕੁਝ ਨਹੀਂ ਯਾਰ, ਬਸ ਵਿੱਕੀ ਬਾਰੇ ਸੋਚ ਰਿਹਾ ਹਾਂ, ਪਤਾ ਨਹੀਂ ਲੋਕੀ ਇੰਨੇ ਵੱਡੇ ਵੱਡੇ ਝੂਠ ਕਿਵੇਂ ਬੋਲ ਲੈਂਦੇ ਨੇ। ਉਹ ਟੇਢਾ ਜਿਹਾ ਸਿਫਤ ਵੱਲ ਵੇਖਦਾ ਹੈ। ਸਿਫਤ ਕਹਿੰਦੀ, ਸਹੀ ਗੱਲ ਹੈ ਯਾਰ। ਥੋੜ੍ਹਾ ਜਿਹਾ ਰੁਕ ਕੇ, ਸੰਗਰਾਮ, ਮੈਂ ਵੀ ਤੈਨੂੰ ਇੱਕ ਗੱਲ ਦੱਸਣੀ ਏ। ਸੰਗਰਾਮ ਕਹਿੰਦਾ, ਹਾਂ ਦੱਸ। ਉਹ ਮਨ ਵਿੱਚ ਸੋਚਦਾ ਹੈ ਕਿ ਸ਼ੁਕਰ ਹੈ ਸਿਫਤ ਨੇ ਮੈਨੂੰ ਸੱਚ ਦੱਸਣ ਦਾ ਮਨ ਬਣਾ ਲਿਆ ਹੈ, ਨਹੀਂ ਤਾਂ ਸਾਡਾ ਰਿਸ਼ਤਾ ਖਰਾਬ ਹੋ ਜਾਣਾ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕੀ ਗੁਲਜ਼ਾਰ ਸਿੰਘ ਸ਼ਮਸ਼ੇਰ ਸਿੰਘ ਦੀ ਮਦਦ ਕਰੇਗਾ ਉਸ ਦੇ ਬੇਟੇ ਵਿੱਕੀ ਨੂੰ ਪੁਲਿਸ ਸਟੇਸ਼ਨ ਤੋਂ ਬਾਹਰ ਕਢਵਾਉਣ ਦੇ ਲਈ, ਤੇ ਕੀ ਸੰਗਰਾਮ ਅਤੇ ਸਿਫਤ ਦਾ ਰਿਸ਼ਤਾ ਫਿਰ ਤੋਂ ਨਾਰਮਲ ਹੋ ਜਾਏਗਾ? ਇਹ ਜਾਣਨ ਦੇ ਲਈ ਸੁਣਦੇ ਰਹੋ ਕਹਾਣੀ ਜ਼ੋਰਾਵਰ ਮੁਹੱਬਤਾਂ। Thank you ਜੀ।